ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ABC dairy farming ਦੇ ਵਿੱਚ। ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਥਾਂਦੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਪਿੰਡ ਥਾਂਦੇ ਵਾਲਾ ਜਿਹੜਾ ਮਸ਼ਹੂਰ ਪਿੰਡ ਹੈ, ਮੁਕਤਸਰ ਤੋਂ ਕੋਟਕਪੂਰਾ ਰੋਡ ਤੇ ਜਾਂਦੇ ਆ ਤਾਂ ਖੱਬੇ ਹੱਥ ਆਉਂਦਾ, ਸੱਜੇ ਹੱਥ। ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਆਪਾਂ ਬਾਈ ਕੁਲਦੀਪ ਦੇ ਡੇਅਰੀ ਫਾਰਮ ਤੋਂ ਬਣਾ ਰਹੇ ਹਾਂ। ਬਾਈ ਦਾ ਵਪਾਰ ਦਾ ਕੰਮ ਵੀ ਆ, ਕਿਉਂਕਿ ਆਪਾਂ ਨੂੰ ਜਿਹੜੇ ਰਾਜਸਥਾਨ ਦੇ ਜ਼ਿਆਦਾਤਰ ਫਾਰਮਰ ਉਹ ਬਾਈ ਤੋਂ ਗਾਵਾਂ ਲੈਂਦੇ ਆ, ਸਾਰੇ ਬਾਈ ਨੂੰ ਜਾਣਦੇ ਆ। ਤੇ ਇੱਕ ਗਾਂ ਬਾਈ ਨੇ ਜਿਹੜੀ ਉਹ ਆਪਣੇ ਫਾਰਮ ਦੇ ਵਿੱਚੋਂ ਸੇਲ ਕਰਨੀ ਹੈ, ਜਿਹਦਾ ਪ੍ਰੋਪਰ ਰਿਕਾਰਡ ਆ ਸਾਰਾ, ਇਹਦਾ ਕਿੰਨਾ ਦੁੱਧ ਹੈ, ਇਹਦੀ ਮਾਂ ਦਾ ਕਿੰਨਾ ਦੁੱਧ ਹੈ, ਉਹਦੇ ਸਾਰਾ ਬਾਈ ਜੀ ਉਹਦੇ ਆਪਣੇ ਕੋਲੇ ਡਾਟਾ ਇਹਦਾ ਹੈਗਾ। ਬਾਕੀ ਗੱਲ ਆਪਾਂ ਬਾਈ ਜੀ ਨਾਲ ਕਰਦੇ ਹਾਂ। ਬਾਈ ਕੁਲਦੀਪ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਪਿੰਡ ਤੇ ਆਪਣਾ ਫੋਨ ਨੰਬਰ।
ਆਪਣਾ ਪਿੰਡ ਥਾਂਦੇ ਵਾਲਾ ਬਾਈ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਹਾਂਜੀ
ਫੋਨ ਨੰਬਰ ਆਪਣਾ ਹੈਗਾ 98551 00266 ਜੀ।
ਹਾਂ, 00266। ਬਾਈ, ਜਿਹੜੀ ਆਪਾਂ ਅੱਜ ਗਾਂ ਸੇਲ ਕਰ ਰਹੇ ਹਾਂ ਤੁਸੀਂ, ਇਹਦੀ ਕੀ ਡਿਟੇਲ ਹੈ ਜੀ?
ਹਾਂਜੀ, ਇਹਨੇ ਤੀਜਾ ਸੂਆ ਸੂਣਾ ਬਾਈ।
ਤੀਜਾ ਸੂਆ ਸੂ,
ਦੂਜੇ ਸੂਏ 32 33 ਕਿਲੋ, 28 ਤੋਂ ਲੈ ਕੇ 32 ਦੇ ਵਿੱਚ ਵਿੱਚ ਦੁੱਧ ਤੇ ਚੱਲੀ ਹੈ ਇਹ।
28 ਕਿਲੋ ਤੋਂ ਲੈ ਕੇ 32 ਕਿਲੋ ਦੁੱਧ ਦੇ ਵਿੱਚ ਵਿੱਚ ਬਾਈਆਂ ਦਾ ਚੱਲਦੀ ਹੈ।
ਹਾਂਜੀ, ਤੇ 16 17 ਕਿਲੋ ਤੇ ਜਦੋਂ ਮੰਨ ਲਓ ਡਰਾਈ ਕੀਤੀ, ਉਦੋਂ ਟੂਪਾਂ ਭਰ ਕੇ ਡਰਾਈ ਕੀਤੀ ਸੀਗੀ।
16-17 ਕਿਲੋ ਤੇ ਡਰਾਈ ਕਰਕੇ ਬਾਈਆਂ ਦਾ ਟਿਊਬਾਂ ਭਰੀਆਂ।
ਇਹਨੂੰ ਹੋ ਮੰਨ ਕੇ ਚੱਲ ਵੀ ਇਹਦੇ ਦਿਨ ਹੈਗੇ 2 ਤਰੀਕ ਨੂੰ।
ਤੇ ਬਾਈ ਜੀ, ਇਹਦੇ ਦਿਨ ਕਿੰਨੀ ਤਰੀਕ ਨੂੰ ਪੂਰੇ ਹੈ? ਦਿਨ 2 ਤਰੀਕ ਨੂੰ।
ਹਾਂਜੀ,
ਆਪ ਇਹ ਕਿਹੜੇ ਸੀਮਨ ਦੀ ਹੈ ਜੀ?
ਇਹ ਆਪ ਦਾ ਸੀਮਨ ਦਾ ਨਹੀਂ ਇਹਦਾ ਰਿਕਾਰਡ ਮੇਰੇ ਕੋਲੇ, ਜਿਹੜਾ ਇਹਦੇ ਲੱਗਾ ਤੇ ਮੈਂ ਝੂਠ ਨਹੀਂ ਬੋਲਣਾਗਾ, ਉਹਦਾ ਰਿਕਾਰਡ ਹੈਗਾ।
ਹਾਂਜੀ ਹਾਂਜੀ,
ਇਹਦੇ 50357 ਲੱਗਿਆ ਜਰਮਨ ਦਾ।
50357 ਲੱਗਿਆ,
ਹਾਂਜੀ, ਉਹ ਸਾਰਾ ਕੁਝ ਆਪਣੇ ਕੋਲੇ ਵਿਦ ਪ੍ਰੂਫ ਉੱਥੋਂ ਤੀਕਰ ਸਟਰਾ ਤੀਕਰ ਮਿਲ ਜੂਗਾ।
ਠੀਕ ਹੈ। ਤੇ ਜਿਹੜਾ ਕੋਈ ਸਿੰਗ ਹੁੰਦਾ ਕਈ ਵਾਰੀ, ਜਿਵੇਂ ਆਪਣੇ ਦਾਗੇ ਤੋਂ ਫੋਟ ਫੁੱਟ ਪੈਂਦੀ ਆ ਨਿੱਕੀ ਨਿੱਕੀ,
ਹੈ ਉਹ ਮਤਲਬ ਇਹਦੇ 'ਚ ਕੈਮਰੇ 'ਚ ਭਲਾ ਵੱਡੇ ਲੱਗਦੇ ਨੇ, ਹੈ ਮੁੱਠੀ ਕੁ ਦਾ ਜਿਵੇਂ ਮੰਨ ਲਓ ਆਪਣਾ ਸਿੰਘ ਹੈਗਾ।
ਹਾਂ, ਨਿੱਕੀ ਨਿੱਕੀ ਜਿਹੜੀ ਸਿੰਗੀ ਆ ਫੋਟ ਹੈਗੀ ਆ। ਬਰੀਡ ਅਕੋਰਡਿੰਗ ਬਹੁਤ ਚੰਗੀ ਹੈ ਗਾਂ। ਤੇ ਬਾਈ ਜੀ ਤੋਰ ਕੇ ਦਿਖਾਇਓ।
ਬਾਕੀ ਨਾ ਪਤਾ ਕੀ ਗੱਲ ਬਾਈ, ਇਹ ਤਾਂ ਹਜੇ ਕੁਛ ਵੀ ਨਹੀਂ ਅੱਜ, ਜਦੋਂ ਉਦੋਂ ਤਾਂ ਪੂਰੇ ਐਂ ਤਣਿਆ ਹੁੰਦਾ ਲੇਵਾ ਇਹਦਾ, ਨਾੜਾਂ ਨੂੜਾਂ ਬਹੁਤ ਆ, ਬਾਕੀ ਪਤਲਾ ਲੇਵਾ ਕਾਗਜ਼ ਵਰਗਾ।
ਹਾਂਜੀ ਹਾਂ ਹਾਂ, ਬਾਈ ਕਹਿੰਦਾ ਵੀ ਜਿਹੜਾ ਜਦੋਂ ਇਹ ਵੈੜ ਤਿਆਰ ਹੁੰਦੀ ਹੈ ਤੇ ਬਹੁਤ ਜ਼ਿਆਦਾ।
ਇਹਦੇ ਇਕੱਲੇ ਨਹੁੰ ਬਣਾਉਣ ਵਾਲੇ ਮਗਰੇ ਬਸ, ਹੋਰ ਕੁਛ ਨਹੀਂ ਇਹਦੇ ਕਮੀ ਪੇਸ਼ੀ।
ਹਾਂਜੀ, ਲਿਆਓ ਵਾਪਸ ਵੀਰੇ। ਥਣ ਹਵਾਨੇ ਦੀ ਬਹੁਤ ਸਾਫ਼ ਆ, ਜਿਹੜੀ ਬਰੀਕ ਜੀ ਜਿਵੇਂ ਆਪਾਂ ਕਹਿ ਦਿੰਦੇ ਆ, ਹਾਂ ਉਵੇਂ ਫੋਟ ਹੈ।
ਬਹੁਤ ਜ਼ਿਆਦਾ ਤਿਆਰ ਹੁੰਦੀ ਬਾਈ, ਬਹੁਤ ਹੀ ਜ਼ਿਆਦਾ।
ਬਾਕੀ ਜਿਹੜਾ ਸਟਰਕਚਰ ਵਾਈਜ਼ ਵੀ ਬਹੁਤ ਚੰਗੀ ਹੈ ਗਾਂ। ਤੇ ਬਾਈ ਜੀ ਇਹਦਾ ਰੇਟ ਹੀ?
ਰੇਟ ਇਹਦਾ ਬਾਅਦ ਲੈਣ ਦੇਣ ਵਾਲਾ ਹੀ ਹੋਊਗਾ ਬਾਈ, ਲੱਖ ਰੁਪਏ ਦੇ ਦਾਂਗੇ ਆਪਾਂ ਇਹ।
ਬਾਈ ਕਹਿੰਦਾ 1 ਲੱਖ ਰੁਪਏ ਦੀ ਆਪਾਂ ਦੇ ਦਿਆਂਗੇ। 28 ਕਿਲੋ ਤੋਂ ਲੈ ਕੇ 32-33 ਕਿਲੋ ਦੁੱਧ ਤੱਕ ਇਹ ਚੱਲਦੀ ਹੈ।
ਜਿਹੜਾ ਇਹਦੇ ਸੀਮਨ ਲੱਗਿਆ ਉਸ ਦਾ ਵੀ ਬਾਈ ਨੇ ਡਿਟੇਲ 'ਚ ਦੱਸਤਾ ਵੀਡੀਓ 'ਚ।
ਹਾਂ, ਉਹਦਾ ਸਟਰਾ ਵੀ ਮਿਲ ਜੂਗਾ ਬਾਈ।
ਹਾਂ, ਤੇ 1 ਲੱਖ ਰੁਪਏ ਦੇ ਵਿੱਚੋਂ ਕੋਈ ਮਾਨਤਾਨ ਹੋਊ ਜੀ?
ਥੋੜਾ ਮੋਟਾ ਕਰ ਦਾਂਗੇ ਜੀ ਮੌਕੇ ਤੇ।
ਥੋੜਾ ਮੋਟਾ ਬਾਈ ਕਹਿੰਦਾ ਮਾਨਤਾਨ ਕਰ ਦਿਆਂਗੇ। ਤੇ ਜਦੋਂ ਤਿਆਰ ਹੁੰਦੀ ਹੈ ਬਹੁਤ ਸੋਹਣਾ ਤਿਆਰ ਹੁੰਦੀ ਹੈ। ਤੇ ਥਣ ਹਵਾਨੇ ਦੀ ਕੋਈ ਥਣਾਂ ਦੀ ਬਿਲਕੁਲ ਸਾਫ਼ ਆ ਜੀ।
ਬਾਈ ਭਲਾ ਕੋਈ ਖਿੱਚ ਤਾਂ ਧਾਰ ਵੀ ਨਾ ਮਾਰੇ, ਆਪਣੀ ਘਰ ਤੱਕ ਦੀ ਗਾਰੰਟੀ ਹੋਊਗੀ।
ਬਾਈ ਕਹਿੰਦਾ ਘਰ ਤੱਕ ਦੀ ਆਪਣੀ ਗਾਰੰਟੀ ਹੋਊਗੀ। ਜੇ ਕਿਸੇ ਨੇ ਬਰੀਡਿੰਗ ਪਰਪਸ ਵਾਸਤੇ ਵੀ ਲੈਣੀ ਹੈ ਤੇ ਬਹੁਤ ਵਧੀਆ, ਢਾਂਚਾ ਬਹੁਤ ਸੋਹਣਾ ਗਾਂ ਦਾ, ਮੀਡੀਅਮ ਢਾਂਚਾ ਹੈ। ਤੇ ਬਾਈ ਦਾ ਘਰੇ ਹੀ ਜਿਹੜਾ ਉਹ ਬਣਾਇਆ ਵਾ ਸ਼ੈੱਡ ਆਪਣੇ, ਤੇ ਜਿਹਦੇ ਵਿੱਚ ਬਹੁਤ ਸੋਹਣਾ ਸੈਟਅਪ ਬਣਿਆ ਵਾ, ਕਿਊਬੀਕਲ ਲੱਗੇ ਆ। ਜੇ ਕੋਈ ਥੋੜੇ ਥਾਂ ਦੇ ਵਿੱਚ।
ਸੀਮਨ ਐਤਕੀ ਬਾਈ ਸਾਰੇ ਚੰਗੇ ਪਵਾਏ ਸੀ।
ਹਾਂ
ਆਹ ਹੁਣ ਜੀਨੀਅਸ ਰੈੱਡ ਦਾ ਆਇਆ ਯਾਰ ਸ਼ਹਿਰ ਦਾ ਬੱਚਾ।
ਹਾਂਜੀ
ਆਹ ਕੈਮਨ ਦੀ ਆਈ 40426 ਦੀ, ਉਹ ਵੀ ਜੀਨੀਅਸ ਰੈੱਡ ਦੀ ਵੱਛੀ ਆਈ ਆ।
ਹਾਂਜੀ ਹਾਂਜੀ, ਠੀਕ ਹੈ।
ਆਹ ਬੱਚਾ ਆਹ ਬਾਕੀ ਆਪਣੇ ਸਾਰੇ ਬੱਚੇ ਕੋ ਬੈਫ ਦੇ ਲਗਾੜ ਦੀ ਉਹ ਫਿਰਦੀ ਵੱਛੀ।
ਬਾਈ ਕਹਿੰਦਾ ਵੀ ਜੇ ਆਪਾਂ ਥੋੜੇ ਥਾਂ ਦੇ ਵਿੱਚ ਆਪਾਂ ਸਫਾਈ ਰੱਖਣੀ ਹੈ ਤਾਂ ਉੱਥੇ ਕਿਊਬੀਕਲ ਦੀ ਬਹੁਤ ਲੋੜ ਹੁੰਦੀ ਆ।
ਹਾਂ, ਕਿਊਬੀਕਲ ਤਾਂ ਵਧੀਆ ਚੀਜ਼ ਹੈ ਬਾਈ।
ਮਗਰ ਜਿਹੜੀਆਂ ਵੱਛੀਆਂ ਉਹ ਵੀ ਬਹੁਤ ਚੰਗੀਆਂ, ਜਿਹੜੀਆਂ ਗਾਵਾਂ ਬਾਈ ਦੇ ਫਾਰਮ 'ਚੋਂ ਚੰਗੇ ਦੁੱਧ ਵਾਲੀਆਂ ਹੀ ਆ ਬਾਈ ਕੋਲੇ ਸਾਰੀਆਂ ਹੀ। ਇੰਨਾ ਹੀ ਦੋਸਤੋ, ਮਿਲਦੇ ਹਾਂ ਅਗਲੀ ਕਿਸੇ ਵੀਡੀਓ ਦੇ ਵਿੱਚ।